ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸੋ ਮੈਂ ਤੁਹਾਡਾ ਆਪਣਾ ਅੰਗਰੇਜ਼ ਅਲੀ ਔਰ ਅਠਾਈ ਤਰੀਕ ਨੂੰ ਕਬੱਡੀ ਦਾ ਮਹਾਕੁੰਭ ਕਰਵਾਇਆ ਜਾ ਰਿਹਾ ਜੀ ਬਰਮਿੰਘਮ ਵਿਖੇ, ਤੇ ਸਾਰੇ ਜਣੇ ਤੁਸੀਂ ਹੁੰਮ ਹੁਮਾ ਕੇ ਪਹੁੰਚਿਓ। ਉਸ ਤੋਂ ਪਹਿਲਾਂ ਚਾਰ ਲਾਈਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਸ਼ਹੀਦ ਊਧਮ ਸਿੰਘ ਬਾਰੇ। ਊਧਮ ਸਿੰਘ ਆਪਣੇ ਪਿਸਟਲ ਨਾਲ ਗੱਲਾਂ ਕਰਦਾ, ਕਹਿੰਦਾ, ਮਿੱਤਰਾ ਕਿਤੇ ਕੱਲ੍ਹ ਨੂੰ ਧੋਖਾ ਨਾ ਦੇ ਜੀਂ, ਆਪਣੀ ਕੌਮ ਦੀ ਇੱਜ਼ਤ ਦਾ ਸਵਾਲ ਆ। ਉਹਦੇ ਪਿਸਟਲ ਪ੍ਰਤੀ ਕੀ ਕੀ ਜਜ਼ਬਾਤ ਆ, ਸੋ ਇੱਕ ਇੱਕ ਲਫ਼ਜ਼ ਗੌਰ ਨਾਲ ਸੁਣਨ ਵਾਲਾ। ਹੋ ਬੱਤੀ ਬੋਰ ਦਿਆ ਪਿਸਟਲਾ ਤੈਨੂੰ ਹਿੱਕ ਨਾਲ ਲਾਵਾਂ, ਦਿਲ ਆਪਣੇ ਦਾ ਧੋਖੀਲਾ ਤੈਨੂੰ ਖੋਲ੍ਹ ਸੁਣਾਵਾਂ। ਹੋ ਅੱਖਾਂ ਸਾਹਮਣੇ ਘੁੰਮਦਾ ਰਹੇ ਖੂਨੀ ਨਜ਼ਾਰਾ, ਧੋਖਾ ਨਾ ਦੇਖੀਂ ਦੇ ਜਾਈਂ ਕਿਤੇ ਕੱਲ੍ਹ ਨੂੰ ਯਾਰਾ, ਧੋਖਾ ਨਾ ਦੇਖੀਂ ਦੇ ਜਾਈਂ ਕਿਤੇ ਕੱਲ੍ਹ ਨੂੰ ਯਾਰਾ। ਫਿਰ ਬਾਈ ਜੀ ਤੁਹਾਨੂੰ ਪਤਾ, ਧੋਖਾ ਨਹੀਂ ਦਿੱਤਾ ਪਿਸਟਲ ਨੇ, ਫੇਰ ਤਾਂ ਜਨਰਲ ਡਾਇਰ ਢੇਰੀ ਕੀਤਾ ਊਧਮ ਸਿੰਘ ਨੇ। ਊਧਮ ਸਿੰਘ ਦੇ ਨਾਂ ਤੇ ਜ਼ਰੂਰ ਗੱਡ ਕੇ ਤਾੜੀ ਮਾਰ ਦਿਓ। ਤੇ ਬਾਕੀ ਸੰਡੇ ਦਾ ਐਡਰੈਸ ਬਾਈ ਜੀ ਬੋਲਣਗੇ ਸਾਰਾ। ਆ ਲਓ ਜੀ।
ਸਾਰੇ ਹੀ ਕਬੱਡੀ ਪ੍ਰੇਮੀਆਂ ਨੂੰ ਬੇਨਤੀ ਆ ਕਿ ਬਰਮਿੰਘਮ ਦਾ ਜੋ ਜੀਐਨਜੀ ਕਬੱਡੀ ਕਲੱਬ ਬਰਮਿੰਘਮ ਸਮੈਦਿਕ ਵੱਲੋਂ ਅਠਾਈ ਜੁਲਾਈ ਦੋ ਹਜ਼ਾਰ ਚੌਵੀ ਅਗਲੇ ਐਤਵਾਰ ਅ, ਟੂਰਨਾਮੈਂਟ ਹੋ ਰਿਹਾ ਹੈ। ਸੋ ਸਾਰਿਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। ਐਡਰੈਸ ਮੈਂ ਤੁਹਾਨੂੰ ਦੱਸ ਰਿਹਾ ਹਾਂ, ਇਹ ਹੈਗਾ ਹੈ ਜੀ Sandwell Valley Country Park, Salters Lane, West Bromwich, B seventy-one four B G, Bravo seventy-one four Bravo Golf. Thank you so much.
ਧੰਨਵਾਦ। ਇਹ England Kabaddi Federation ਦੇ ਬੈਨਰ ਥੱਲੇ ਟੂਰਨਾਮੈਂਟ ਹੋ ਰਿਹਾ ਤੇ ਇਸ ਟੂਰਨਾਮੈਂਟ ਜਿਹੜਾ ਇਹ ਉਨਾਹਠਵਾਂ ਟੂਰਨਾਮੈਂਟ ਆ, ਜਿਹੜਾ ਬਰਮਿੰਘਮ ਤੋਂ ਟੂਰਨਾਮੈਂਟ ਸਟਾਰਟ ਹੋਇਆ ਸੀ, ਅਗਲੇ ਸਾਲ ਸੱਠਵਾਂ ਸਾਲ ਹੋ ਜਾਣਾ ਤੇ England Kabaddi Federation ਦੇ ਬੈਨਰ ਥੱਲੇ ਹੋ ਰਿਹਾ। ਸਾਰੀਆਂ ਕਲੱਬਾਂ ਨੂੰ, ਸਾਰੇ ਖੇਡ ਪ੍ਰੇਮੀਆਂ ਨੂੰ ਸਾਡੇ ਵੱਲੋਂ ਖੁੱਲ੍ਹੇ ਸੱਦੇ ਆ ਬਰਮਿੰਘਮ ਟੂਰਨਾਮੈਂਟ ਤੇ ਸੈਂਡਵੈਲ ਵੈਲੀ ਪਾਰਕ, ਜਿੱਥੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਟੂਰਨਾਮੈਂਟ ਹੋਇਆ ਸੀ, ਤੇ ਉਸ ਗਰਾਊਂਡ 'ਚ ਟੂਰਨਾਮੈਂਟ ਹੋ ਰਿਹਾ। ਮੈਂ ਦੋ ਲਫ਼ਜ਼ ਕਹੂੰ ਸਾਡੇ England Kabaddi Federation ਦੇ ਪ੍ਰਧਾਨ ਸ਼ੀਰਾ ਸੰਮੀਪੁਰ।
ਹਾਂਜੀ, thank you ਤੁਹਾਡਾ ਬਹੁਤ ਬਹੁਤ ਜੀ। ਇਹ ਬਰਮਿੰਘਮ ਦਾ ਜਿਹੜਾ ਟੂਰਨਾਮੈਂਟ ਹੈਗਾ ਆ, ਅੱਗੇ ਆਪਣੇ ਇੰਗਲੈਂਡ ਦੇ ਸਭ ਤੋਂ ਲਾਸਟ ਹੁੰਦਾ, ਪਰ ਇਹ ਤੋਂ ਬਾਅਦ ਇੱਕ ਟੂਰਨਾਮੈਂਟ ਹੈਗਾ ਆ ਡਰਬੀ ਦਾ। ਤੋ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦੇ ਆ ਹੱਥ ਜੋੜ ਕੇ ਵੀ ਪਲੀਜ਼ ਬਰਮਿੰਘਮ ਦੇ ਟੂਰਨਾਮੈਂਟ ਤੇ ਵੀ ਆਓ ਤੇ ਡਰਬੀ ਤੇ ਵੀ। ਤੋ ਬਹੁਤ ਬਹੁਤ ਮਿਹਰਬਾਨੀ ਜੀ, thank you very much.